ਤਾਂ ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ ਐਜੂਕੇਸ਼ਨ ਡਿਪਾਰਟਮੈਂਟ ਨਾਲ ਰਿਲੇਟਡ। ਜਿਹੜੀ ਇਹ ਅਪਡੇਟ ਹੈ, ਇਹ Pstet ਦੋ ਹਜ਼ਾਰ ਪੱਚੀ ਨੂੰ ਲੈ ਕੇ ਆ ਤੇ ਯੂਨੀਅਨ ਵੱਲੋਂ ਕੀ ਲੈਟਰ ਜਾਰੀ ਕੀਤਾ ਗਿਆ ਹੈ, ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Pstet union Punjab, ਜੈ ਜਨਤਾ ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਮੂਹ ਕੇਡਰ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਯੂਨੀਅਨ ਵੱਲੋਂ ਲੁਧਿਆਣਾ ਵਿਖੇ Pstet ਦਾ ਨੋਟੀਫਿਕੇਸ਼ਨ ਤੇ ਕੈਲੰਡਰ ਜਾਰੀ ਕਰਵਾਉਣ ਲਈ ਸਤਾਰਾਂ ਜੂਨ ਦਿਨ ਮੰਗਲਵਾਰ ਨੂੰ ਧਰਨਾ ਰੱਖਿਆ ਗਿਆ ਹੈ। ਸੋ ਸਾਰੇ ਈਟੀਟੀ ਅਤੇ ਬੀਐਡ ਪਾਸ ਬੇਰੁਜ਼ਗਾਰ ਨੂੰ ਬੇਨਤੀ ਹੈ, ਇਸ ਧਰਨੇ ਵਿੱਚ ਸਾਰੇ ਜ਼ਰੂਰ ਸ਼ਮੂਲੀਅਤ ਕਰੋ ਤਾਂ ਕਿ ਆਪਾਂ ਵੀ ਨੌਕਰੀ ਪ੍ਰਾਪਤ ਕਰ ਸਕੀਏ। ਸਮੂਹ ਕਮੇਟੀ Pstet union Punjab. ਸੋ ਇਹ ਸੀਗੀ ਜੀ Pstet ਨਾਲ ਰਿਲੇਟਡ ਅਪਡੇਟ। ਤੇ ਉੱਪਰ ਆਪਣੇ ਜਿਹੜੇ ਸੂਬਾ ਪ੍ਰਧਾਨ ਆ, ਉਪ ਪ੍ਰਧਾਨ ਜਾਂ ਮੁੱਖ ਸਕੱਤਰ ਆ ਗਏ, ਖਜ਼ਾਨਚੀ, ਉਹਨਾਂ ਦੇ ਨੰਬਰ ਵਗੈਰਾ ਦਿੱਤੇ ਗਏ ਆ। ਨਾਲ ਨਾਲ ਜ਼ਿਲ੍ਹੇ ਵਾਈਜ਼ ਵੀ ਨੰਬਰ ਦਿੱਤੇ ਗਏ ਆ, ਜਿਵੇਂ ਮਾਨਸਾ, ਸੰਗਰੂਰ, ਜਲਾਲਾਬਾਦ, ਫਾਜ਼ਿਲਕਾ, ਮਾਨਸਾ, ਬਠਿੰਡਾ, ਅਬੋਹਰ, ਸਾਰਿਆਂ ਦੇ ਇਹਨਾਂ ਦੇ ਵੀ ਦਿੱਤੇ ਗਏ ਆ। ਤੇ ਸੋ ਇਹਨਾਂ ਨੂੰ ਕੰਟੈਕਟ ਕਰਕੇ ਤੁਸੀਂ ਧਰਨੇ ਵਿੱਚ ਸ਼ਮੂਲੀਅਤ ਕਰ ਸਕਦੇ ਆ। ਸਤਾਰਾਂ ਤਰੀਕ ਦਾ ਧਰਨਾ ਗਾ, ਜ਼ਰੂਰ ਪਹੁੰਚੋ ਜੇਕਰ ਤੁਸੀਂ Pstet ਦੋ ਹਜ਼ਾਰ ਪੱਚੀ ਕਢਵਾਉਣਾ ਚਾਹੁੰਦੇ ਆ। ਤੁਹਾਨੂੰ ਵੀ ਪਤਾ ਵੀ ਬਿਨਾਂ ਧਰਨੇ ਤੋਂ ਐਜੂਕੇਸ਼ਨਲ ਡਿਪਾਰਟਮੈਂਟ ਦੀ ਕੋਈ ਵੀ ਚੀਜ਼ ਹੱਲ ਨਹੀਂ ਹੋ ਰਹੀ, ਚਾਹੇ ਉਹ ਭਰਤੀਆਂ ਦੀ ਹੋਵੇ, ਚਾਹੇ ਉਹ Pstet ਨੂੰ ਲੈ ਕੇ ਹੋਵੇ। ਧਰਨਾ ਤੋਂ ਬਿਨਾਂ ਕੁਛ ਵੀ ਮੁਸ਼ ਕੁਛ ਵੀ ਪੋਸੀਬਲ ਨਹੀਂ ਹੈਗਾ। ਸੋ ਧਰਨੇ 'ਤੇ ਜ਼ਰੂਰ ਪਹੁੰਚੋ। ਜਿੰਨੀ ਵੱਡੀ ਤੁਹਾਡੀ ਗਿਣਤੀ ਵਿੱਚ ਉੱਥੇ ਧਰਨਾ ਲੱਗੂਗਾ, ਉਨੀ ਜਲਦੀ Pstet ਆਊਗਾ, ਨਹੀਂ ਤਾਂ ਫਿਰ ਔਖਾ ਹੈਗਾ। ਸੋ ਧੰਨਵਾਦ ਜੀ, ਇੰਨੀ ਕੁ ਅਪਡੇਟ ਸੀ।